ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ, ਇਸ ਵੇਲੇ ਪਿੰਡ ਪੰਧੇਰ ਕਲਾਂ 'ਚ ਖੜ੍ਹੇ ਹਾਂ, ਜਿਹੜਾ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਅੰਦਰ ਕੱਲ੍ਹ 11 ਅਗਸਤ ਨੂੰ ਜਿਹੜਾ ਵਾ ਲੱਖਾਂ ਮੋਟਰਸਾਈਕਲ ਪੂਰੇ ਪੰਜਾਬ ਦੇ ਅੰਦਰ ਨਿਕਲਣੇ ਆ, ਉਹਦੀ ਤਿਆਰੀ ਕੀਤੀ ਜਾ ਰਹੀ ਆ। ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਉਣ ਲਈ, ਬਿਜਲੀ ਬੋਰਡ ਦਾ ਨਿੱਜੀਕਰਨ ਆਦਿ ਵਾਸਤੇ। ਤੋਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਆ ਵੀ ਪੂਰੇ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਆਪਾਂ ਨਹੀਂ ਵੀ ਹੈਗੇ, ਉੱਥੇ ਉੱਥੇ ਵੀ ਮੋਟਰਸਾਈਕਲ ਮਾਰਚ ਜਿਹੜਾ ਵਾ ਉਹ ਕੱਢਣਾ ਚਾਹੀਦਾ। ਲੈਂਡ ਪੂਲਿੰਗ ਪਾਲਿਸੀ ਅਸਲ ਵਿੱਚ ਕਾਰਪੋਰੇਟ ਦਾ ਇੱਕ ਏਜੰਡਾ ਵਾ ਕਿਸਾਨਾਂ ਕੋਲੇ ਜ਼ਮੀਨਾਂ ਖੋਹਣ ਦਾ। ਅੰਮ੍ਰਿਤਸਰ ਦੇ ਵਿੱਚ ਅਸੀਂ ਲਗਭਗ ਜੰਡਿਆਲਾ ਗੁਰੂ ਮੰਡੀ ਤੋਂ ਉਹਦੇ ਨੇੜੇ ਜਿਹੜੇ ਪਿੰਡ ਨੇ ਅਫੈਕਟਡ ਹੋਏ ਉੱਥੋਂ, ਫਿਰ ਗੋਲਡਨ ਗੇਟ, ਉਹ ਤੋਂ ਅਗਾਂਹ ਸਿੱਧਾ ਸ਼ਾਮ ਸਿੰਘ ਅਟਾਰੀ ਵਾਲਾ ਚੌਂਕ, ਉਪਰੰਤ ਰਾਮ ਤੀਰਥ ਤੇ ਫਿਰ ਉਹ ਪੀੜਤ ਪਿੰਡ ਜਿਨ੍ਹਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਜ਼ਬਰਦਸਤੀ ਖੁੱਸੀਆਂ, ਉੱਥੇ ਜਾਵਾਂਗੇ। ਤੋਂ ਸਾਰੇ ਮੀਡੀਆ ਨੂੰ ਵੀ ਅਪੀਲ ਕਰਦੇ ਹਾਂ ਔਰ ਇਹ ਤੋਂ ਅਗਾਂਹ ਪੰਜਾਬ ਦੇ ਯੂਟਿਊਬਰਾਂ ਨੂੰ ਵੀ ਪੂਰੇ ਪੰਜਾਬ ਦੇ ਅੰਦਰ ਵੱਧ ਤੋਂ ਵੱਧ ਸਾਡੀ ਆਵਾਜ਼ ਨੂੰ ਪਹੁੰਚਾਇਆ ਜਾਵੇ ਔਰ ਇਸੇ ਤਰ੍ਹਾਂ ਸਾਡਾ ਜਿੱਦਾਂ ਪਹਿਲੋਂ ਸਹਿਯੋਗ ਦਿੰਦੇ ਰਹੋ, ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋ। ਧੰਨਵਾਦ।